ਠੀਕ ਹੈ, ਸੀਟ ਜਮਾਂ ਹੀ ਨਵੀਂ ਲੱਗੀ ਹੋਈ, ਜ਼ੀਰੋ ਮੀਟਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਅੱਜ ਬਾਈ ਸੋਨਾਲੀਕਾ ਵਾਲੇ ਵੀਰਾਂ ਕੋਲ ਆਏ ਨੇ ਆਪਾਂ। ਆਪਣੇ ਵੀਰ ਨਾਲ ਹੀ ਜਿਹੜੇ ਆਪਾਂ ਤੋਂ ਨਵਾਂ ਟਰੈਕਟਰ ਲੈ ਗਏ ਸੀ, ਉਹਨਾਂ ਨੇ ਇੱਕ ਸੋਨਾਲੀਕਾ ਟਰੈਕਟਰ ਵੀ ਲਿਆ ਅੱਜ। ਉਹਨਾਂ ਦੇ ਵੈਸੇ ਮਿੱਤਰ ਨੇ ਇਹ, ਉਹਨਾਂ ਨੇ ਟਰੈਕਟਰ ਲਿਆ Sonalika ਸੱਠ। ਠੀਕ ਹੈ ਜੀ। ਤੇ ਸੋਨਾਲੀਕਾ ਬਾਰੇ ਆਪਾਂ ਨੇ ਬਹੁਤ ਸਾਰੀ ਵੀਡੀਓ ਪਾਈ ਵੀ ਦੱਸਿਆ ਬਾਈ, ਚਾਰ ਸਿਲੰਡਰ ਇੰਜਣ ਚ ਆਉਂਦਾ ਟਰੈਕਟਰ ਇਹ। ਟਰੈਕਟਰ ਚੱਲਿਆ ਬਿੰਦਰਖ ਇਹ, ਤੇ ਡਿਲੀਵਰੀ ਕਰਤੀ ਟਰੈਕਟਰ ਦੀ ਆਪਾਂ।
ਅੱਧੇ ਉੱਧਰ ਆ ਜਾਓ, ਅੱਧੇ ਪਰਾਂ ਆ ਜਾਓ।
ਬਸ ਕੋਈ ਨਹੀਂ, ਲੋਡ ਆਈ ਐਨ।
ਕਰਨਾ ਕੋਈ ਨਹੀਂ, ਕਰ ਦੋਗੇ ਕੋਈ ਨਹੀਂ।
ਬਸ ਠੀਕ ਹੈ ਜੀ,
ਉਹ ਉੱਥੇ ਖੜ ਕੇ ਖਿੱਚ ਜੱਗੂ। ਆ ਗਏ ਸਾਰੇ ਬਾਈ?
ਓਕੇ ਆ, ਸਾਰੇ ਆ ਗਏ ਬਾਈ।
ਜੱਗੂ ਸਾਈਡ ਤੇ ਪਰ ਤੇ।
ਬਸ ਠੀਕ ਆ ਬਾਈ, ਓਕੇ ਆਈ ਕੰਮ।
ਮੁਬਾਰਕਾਂ ਜੀ ਸਾਰਿਆਂ ਨੂੰ। ਲਿਆਓ
ਹੋਰ ਬੈਠੀ ਬਾਈ, ਦੇ ਤਾ ਨਵਾਂ ਸੱਠ ਟਰੈਕਟਰ ਅੱਜ।
ਬਸ ਠੀਕ ਹੈ ਬਾਈ। ਹਾਂਜੀ ਹਾਂਜੀ, ਦੇ ਦਿੱਤੇ ਸਰ।
ਠੀਕ ਆ। ਫਿਰ ਨੇ ਬਾਈ ਸ਼ਰਟ ਦੇ ਨਾਲ ਦਾ ਰੰਗ ਦਾ ਹੀ ਪਰਨਾ ਬੰਨਿਆ ਹੋਇਆ ਹੈ ਨਾ।
ਹਾਂਜੀ ਹਾਂਜੀ,
ਹੈਂ, ਗਰਮੀ ਤਾਂ ਠੀਕ ਆ ਫਿਰ ਹਾਂ।
ਇਹ ਗਰਮੀ ਦੇ ਕਰਕੇ ਬਚਾ ਕਰਿਆ ਹੋਇਆ।
ਤੇ ਸਾਡਾ ਵੀਰ ਆਇਆ ਵਾ ਬਾਈ ਕਰਨ ਬਿੰਦਰਖ ਵਾਲਾ ਬਾਈ। ਹੋਰ ਵੀਰੇ ਕੀ ਹਾਲ ਆ ਜੀ?
ਠੀਕ ਹੈ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਅੱਜ ਬਾਈ ਸੱਠ ਲੈ ਲਿਆ ਟਰੈਕਟਰ ਹੈ?
ਹਾਂਜੀ, ਆਪਣੇ ਚਾਚੇ ਨੇ ਹੀ ਗੁਆਂਢੀ, ਉਹਨਾਂ ਨੂੰ ਦਵਾਇਆ ਜੀ।
ਅੱਛਾ ਜੀ, ਠੀਕ ਆ।
ਹਾਂਜੀ,
ਤੁਸੀਂ ਦੱਸਿਆ ਵੀ ਪਹਿਲਾਂ ਵੀ ਸੋਨਾਲੀਕਾ ਹੀ ਚੱਲਦੇ ਨੇ ਇਹਨਾਂ ਕੋਲ।
ਇਹਨਾਂ ਕੋਲ ਤਿੰਨ ਪਹਿਲਾਂ ਜੀ, ਚੌਥਾ ਹੁਣ ਇਹ ਹੋ ਗਿਆ।
ਅੱਛਾ, ਚੌਥਾ ਟਰੈਕਟਰ ਚੱਲਿਆ।
ਇਹ ਸ਼ੁਰੂ ਤੋਂ ਹੀ ਖਾਨਦਾਨੀ ਸੋਨਾਲੀਕਾ ਹੀ ਚੱਲਦਾ ਇਹਨਾਂ ਕੋਲ। ਹਾਂਜੀ ਹਾਂਜੀ,
ਅੱਛਾ, ਠੀਕ ਆ। ਤੇ ਕਾਹਦਾ ਕੰਮ ਹੈ ਬਾਈ ਇਹਨਾਂ ਦਾ ਉਹਦੇ ਤੇ?
ਇਹ ਖੇਤੀਬਾੜੀ ਦਾ ਵੀ ਇਹਨਾਂ ਕੋਲ ਚੰਗਾ ਹੀ ਕੰਮ ਹੈ ਜੀ, ਤੇ ਕਿਰਾਏ ਭਾੜੇ ਦਾ ਵੀ।
ਅੱਛਾ ਜੀ। ਬਾਕੀ ਮਤਲਬ ਕਿ ਆਲ ਰਾਊਂਡਰ ਆ।
ਆਲ ਰਾਊਂਡਰ ਹੈ ਜੀ, ਆਲ ਰਾਊਂਡਰ ਸਾਰੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਇਹ ਤਿੰਨ ਸਪੀਡਾਂ ਨਾਲ ਲਿਆ ਬਾਈ?
ਨਹੀਂ, ਟੂ ਸਪੀਡ।
ਅੱਛਾ, ਟੂ ਸਪੀਡ ਆ।
ਹਾਂਜੀ, ਥ੍ਰੀ ਸਪੀਡ ਹੈਗੇ ਪਹਿਲਾਂ, ਇੱਕ ਥ੍ਰੀ ਸਪੀਡ ਵੀ ਹੈਗਾ ਤੇ ਦੋ ਸੱਤ ਸੌ ਪੰਜਾਹ ਇਹਨਾਂ ਕੋਲ ਦੂਏ ਆ ਸਿੰਪਲ ਟੂ ਸਪੀਡ।
ਅੱਛਾ, ਹੈਗੇ ਆ। ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਇਹ ਹੁਣ ਪਹਿਲਾਂ ਇਹਨਾਂ ਥ੍ਰੀ ਸਪੀਡ ਚਲਾ ਲਿਆ, ਕਹਿੰਦੇ ਨਹੀਂ ਸਾਨੂੰ ਉਦਾਂ ਠੀਕ ਨਹੀਂ ਲੱਗਿਆ, ਵੀ ਹੁਣ ਆਹ ਲਿਆ।
ਤੇ ਅੱਛਾ, ਠੀਕ ਆ ਜੀ,
ਪਹਿਲਾਂ ਉਹ ਵਿੱਚ ਦੇਣ ਲੱਗੇ ਤੇ ਫਿਰ ਉਹ ਇਹਨਾਂ ਨੇ ਆਪੇ ਰੱਖ ਲਿਆ ਘਰੇ ਹੀ, ਕਹਿੰਦੇ ਵੀ ਵਿੱਚ ਛੱਡੋ, ਕਿਆ ਹੁੰਦਾ ਦੇਣਾ।
ਠੀਕ ਆ ਜੀ।
ਹਾਂਜੀ,
ਤੇ ਬਾਕੀ ਬਾਈ ਬਾਈ ਆਪਣਾ ਉਹ ਟਰੈਕਟਰ ਲੈ ਗਿਆ ਸੀ, ਕਿਹੜਾ ਦਿੱਤਾ ਸੀ ਬਾਈ ਆਪਣਾ?
ਇੰਡੋ ਫਾਰਮ ਵੀਹ ਵਾਲੀ ਹੈ ਜੀ।
ਵੀਹ ਬਿਆਲੀ, ਜਿਹਨੂੰ ਆਪਾਂ ਬਾਈ ਨੂੰ ਪਲਾਂਟ ਤੋਂ ਦਵਾ ਕੇ ਲਿਆ ਸੀ।
ਹਾਂਜੀ ਹਾਂਜੀ, ਮੈਂ ਕਹਿੰਦਾ ਬਾਈ ਬਹਿ ਜਾ ਬਹਿ ਜਾ ਕਰਾਉਂਦਾ ਜੀ, ਸਾਰੇ ਕੰਮ ਨੂੰ ਚਲਾਇਆ ਜੀ ਅਸੀਂ।
ਕਿੱਦਾਂ ਬਾਈ, ਟਰੈਕਟਰ ਵਧੀਆ ਚੱਲ ਰਿਹਾ? ਠੀਕ ਆ। ਅੱਛਾ,
ਲੋਕ ਕਹੀ ਜਾਂਦੇ ਵੀ ਹਾਂਜੀ ਇਹ ਨਹੀਂ ਜਿਹੜਾ ਅਸੀਂ ਅੱਠ ਫੁੱਟ ਰੂਟਾਵੀਟਰ ਨੌ ਨੌ ਦੇ ਤਵੀਆਂ ਤੇ ਗਿਆਰਾਂ ਹਲ ਤੇਰਾਂ ਹਲਾਂ ਨੂੰ ਵੀ ਚਲਾ ਲਿਆ, ਤੇ ਹੁਣ ਮਿੱਟੀ ਤੇ ਚੱਲਦਾ ਮਸ਼ੀਨ ਤੇ, ਮੱਡ ਲੋਡਰ ਤੇ।
ਠੀਕ ਆ। ਆਓ, ਤੁਸੀਂ ਮੈਨੂੰ ਵੀਡੀਓ ਦਿਖਾਈ ਸੀ।
ਹਾਂਜੀ, ਮੱਡ ਲੋਡਰ ਤੇ ਚੱਲਦਾ। ਬਾਕੀ ਇੱਕ ਦਿਨ ਆ ਕੇ ਤੁਸੀਂ ਆ ਕੇ ਚੈੱਕ ਕਰਿਓ, ਜਦੋਂ ਮਰਜ਼ੀ ਆਇਓ, ਕੋਈ ਗੱਲ ਨਹੀਂ।
ਠੀਕ ਆ, ਠੀਕ ਆ ਵੀਰੇ, ਕੋਈ ਕੋਈ ਗੱਲ ਨਹੀਂ ਵੀਰੇ, ਜ਼ਰੂਰ ਮਾਰਾਂਗੇ ਗੇੜਾ।
ਹਾਂਜੀ ਹਾਂਜੀ ਹਾਂਜੀ, ਯਾਰ ਮੈਂ ਕਹਿੰਦਾ ਜੀ ਓਕੇ ਰਿਪੋਰਟ ਆ, ਕੋਈ ਕਮੀ ਪੇਸ਼ੀ ਹੈ ਨਹੀਂ, ਜਮਾ ਸਿਰਾ ਜਿੰਨਾ ਇਹੀ ਚੀਜ਼।
ਤੇ ਠੀਕ ਆ ਵੀਰੇ, ਆਹੀ ਚੀਜ਼ ਆ ਵੀਰੇ ਸੇਮ ਮੈਂ ਦੇਖ।
ਹਾਂਜੀ, ਬਣਿਆ ਤਣਿਆ ਆਹੀ ਕੁਛ ਹੈ।
ਹਾਂ, ਸੱਤ ਸੌ ਚੌਂਤੀ ਆ ਬਾਈ ਇਹ, ਉਹੀ ਚੀਜ਼ ਹੈ, ਗੇਅਰ ਵੀ ਉਹੀ ਚੀਜ਼ ਹੈ, ਪਿਛਲਾ ਹਿੱਸਾ ਸਾਰਾ ਸੈਂਟਰ ਗੇਅਰ ਉਹੀ ਸਵਰਾਜ ਵਾਲੀ ਗੇਅਰ ਨੇ।
ਜਿੰਨਾ ਤੁਸੀਂ ਦੱਸਿਆ ਤਾਂ ਉਹਦੇ ਨਾਲੋਂ ਵੱਧ ਪਰਫਾਰਮੈਂਸ ਹੈ ਜੀ।
ਠੀਕ ਹੈ ਜੀ। ਠੀਕ ਹੈ ਵੀਰੇ।
ਤੁਸੀਂ ਸੌ ਪਰਸੈਂਟ ਦੱਸਿਆ ਤਾਂ ਉਹਦੇ ਇੱਕ ਸੌ ਦਸ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ, ਸਾਡੇ ਹਿਸਾਬ ਨਾਲ ਤਾਂ।
ਚਲੋ ਬਾਕੀ ਵੀਰੇ ਚਲੋ ਕੋਈ ਗੱਲ ਨਹੀਂ ਵੀਰੇ।
ਬਾਕੀ ਤੁਸੀਂ ਆ ਕੇ ਚਲਾ ਕੇ ਦੇਖਿਓ, ਇਹ ਪਤਾ ਲੱਗੂਗਾ ਜੀ।
ਠੀਕ ਹੈ, ਠੀਕ ਹੈ।
ਅਸੀਂ ਪਹਿਲਾਂ ਕਹਿੰਦੇ ਤੇ ਅਸੀਂ ਕਿਹਾ ਤਾਂ ਵੀ ਚੱਲ ਟਰੈਕਟਰ ਸਾਡਾ ਛੋਟਾ ਹੈ, ਪਰ ਚਲਾਏ ਤੇ ਪਤਾ ਲੱਗਦਾ ਚੀਜ਼ ਨੂੰ।
ਹਾਂਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਨਾ ਵੀਰੇ, ਹੁਣ ਸਾਨੂੰ ਦੋ ਤਿੰਨ ਬੰਦਿਆਂ ਦੇ ਹੋਰ ਦੇ ਆ ਰਹੇ ਫੋਨ, ਤੇ ਉਹ ਆਪਾਂ ਦੇਣੇ ਨੇ ਟਰੈਕਟਰ।
ਨਾ ਜੀ ਨਾ ਬਾਈ, ਮੈਂ ਕਹਿੰਦਾ ਜੀ ਫੁੱਲ ਫੁੱਲ ਹੈ ਜੀ, ਫੁੱਲ ਸੌ ਤੋਂ ਇੱਕ ਸੌ ਦਸ ਪਰਸੈਂਟ ਹੀ ਹੈ, ਕਿਉਂਕਿ ਚਲਾਈ ਚੀਜ਼ ਚਲਾਏ ਤੇ ਪਤਾ ਲੱਗਦਾ।
ਹਾਂ, ਠੀਕ ਹੈ ਵੀਰੇ, ਚਲੋ ਬਸ ਵਰਤੇ ਪਰ ਲੱਗਦਾ ਵੀਰੇ।
ਵਰਤ ਕੇ ਜੀ, ਵਰਤ ਕੇ।
ਠੀਕ ਹੈ ਗੱਲ,
ਮੈਂ ਕਹਿੰਦਾ ਪੂਰਾ ਗੱਲਬਾਤ ਓਕੇ ਰਿਪੋਰਟਾਂ।
ਠੀਕ ਹੈ ਵੀਰੇ।
ਹਾਂਜੀ ਹਾਂ, ਬਾਕੀ ਅੱਜ ਇਹ ਵੀ ਲੈ ਚੱਲੇ।
ਟਰੈਕਟਰ ਦਿਖਾ ਦਈਏ ਮਾੜਾ ਜਿਹਾ ਅੱਜ ਬਾਈ।
ਟਰੈਕਟਰ ਦਿਖਾ ਦਿਓ ਜੀ,
ਤੇ ਡੀ I ਸੱਠ ਬਾਈ, ਚਾਰ ਸਿਲੰਡਰ ਚ ਆਉਂਦਾ ਇਹ, ਸੱਤ ਸੌ ਪੰਜਾਹ ਤੋਂ ਬੜਾ ਆਉਂਦਾ ਜੀ ਇਹ। ਠੀਕ ਹੈ। ਸੋਨਾਲੀਕਾ ਦੇ ਮਾਡਲ ਦਾ ਬਾਈ ਬਹੁਤ ਆ, ਮੇਰੇ ਹਿਸਾਬ ਨਾਲ ਕੰਪਨੀ ਵਾਲਿਆਂ ਨੂੰ ਵੀ ਨਹੀਂ ਪਤਾ ਹੋਣਾ ਵੀ ਕਿੰਨੇ ਕੁ ਮਾਡਲ ਇਹਨਾਂ ਦੇ।
ਮਾਡਲ ਵਾਧੂ ਹੈ ਬਾਈ।
ਇਹਨਾਂ ਦੇ ਟਾਈਗਰ ਸ਼ੋਅ ਵਿੱਚ ਤੇ ਹੋਰ ਮਤਲਬ ਕਿ ਛੋਟੀ ਬਾਬਰ ਤੋਂ ਲੈ ਕੇ ਬੜੇ ਸੱਠ ਪਾਵਰ ਤੱਕ ਇਹਨਾਂ ਨੇ ਕਾਫੀ ਮਾਡਲ ਬਣਾਏ ਹੋਏ ਨੇ। ਠੀਕ ਹੈ ਜੀ। ਦੋ ਹਜ਼ਾਰ ਚੌਵੀ ਦਾ ਮੈਨੂਫੈਕਚਰਿੰਗ ਦਾ ਟਰੈਕਟਰ, ਸੋਲਾਂ ਦੇ ਟਾਇਰ ਆ ਮੁਰਲੇ ਸੱਤ ਪੰਜਾਹ ਦੇ। ਤੇ ਇਹਨਾਂ ਨੇ ਵੀ ਅੱਛਾ ਜੀ, ਆਹ ਬਾਈ ਇਹਨਾਂ ਨੇ ਲਿਆ ਟਰੈਕਟਰ ਜੀ। ਤੇ ਬਾਕੀ ਹੋਰ ਕੰਪਨੀ ਨੇ ਜਿਹੜੇ ਮਾੜੇ ਮੋਟੇ ਚੇਂਜ ਕਰੇ ਆ, ਹੁਣ ਤੁਹਾਨੂੰ ਆਪਾਂ ਦੱਸ ਦਿੰਦੇ ਆ। ਸਲਾਂਸਰ ਵਿੱਚ ਇਹਨਾਂ ਨੇ ਚੇਂਜ ਕਰਿਆ, ਪਹਿਲਾਂ ਸਲਾਂਸਰ ਦੂਆ ਆਉਂਦਾ ਸੀ, ਹੁਣ ਇਹਨਾਂ ਨੇ ਆਲਾ ਸਲਾਂਸਰ ਕਰਤਾ ਪਾਈਪ ਵਾਲਾ। ਠੀਕ ਹੈ ਜੀ। ਬਾਕੀ ਹੋਰ ਛੋਟੇ ਮੋਟੇ ਕੰਪਨੀ ਕਾਫੀ ਚੇਂਜ ਕਰੀ ਉਹਨਾਂ ਦਾ ਇੰਜਣ ਦੇ ਥੱਲੇ ਤੇ ਵੀ ਬਲਾਕ ਤੇ ਇਹਨਾਂ ਨੇ ਨਵੀਂ ਡਿਜ਼ਾਈਨਿੰਗ ਜੀ ਦੇਤੀ, ਪਹਿਲਾਂ ਆਉਂਦੀ ਨਹੀਂ ਸੀਗੀ, ਉਹ ਮੈਂ ਹੁਣ ਦੇਖੀ ਹੈ। ਠੀਕ ਹੈ ਜੀ। ਬਾਕੀ ਪਿੱਛੋਂ ਤਾਂ ਲਗਭਗ ਸੇਮ ਹੈ ਸਾਰਾ, ਜਿਹੜਾ ਅੱਗੇ ਆਉਂਦਾ ਸੀ ਉਹੀ ਚੀਜ਼ ਆ। ਠੀਕ ਹੈ ਜੀ। ਆਹ ਵਾਲੀ ਡਿਜ਼ਾਈਨਿੰਗ ਮੈਨੂੰ ਲੱਗਦਾ ਹੁਣ ਦੁਬਾਰਾ ਆਉਣ ਲੱਗੀ ਨਵੀਂ, ਪਹਿਲਾਂ ਇਹ ਆਉਂਦੀ ਨਹੀਂ ਸੀਗੀ ਇਹਦੇ ਵਿੱਚ। ਤੇ ਡੀਜ਼ਲ ਫਿਲਟਰ ਇਹਨੂੰ ਸਿੰਗਲ ਆਉਂਦਾ। ਠੀਕ ਹੈ ਜੀ। ਆਪਣਾ ਦੋ ਆਉਣੇ, ਇਹਨੂੰ ਸਿੰਗਲ ਡੀਜ਼ਲ ਫਿਲਟਰ ਆਉਂਦਾ। ਤੇ ਬਾਕੀ ਤਾਂ ਲਗਭਗ ਸਾਰਾ ਉਹੀ ਆ ਬਣਿਆ ਤਣਿਆ। ਤੇ weight ਇਹਨੂੰ ਆਉਂਦੇ ਨੇ ਬਾਈ ਕੰਪਨੀ ਫਿਟਡ ਸੱਠ ਨੂੰ ਜੀ, ਸੱਠ ਟਰੈਕਟਰ ਨੂੰ weight company fitted ਆਉਂਦੇ ਨੇ ਨਾਲ ਦੇ। ਤੇ ਲੋ ਬਾਈ, ਆਪਣੇ ਜੌਂਡੀਅਰ ਵਾਲੇ ਬਾਈਆਂ ਕੋਲ ਇੱਕ ਟਰੈਕਟਰ ਆਇਆ ਪ੍ਰੀਤ, ਤੇ ਨਵੇਂ ਟਰੈਕਟਰ ਦੇ ਵਿੱਚ ਕੱਟਿਆ ਬਾਈ ਟਰੈਕਟਰ, ਇਹ ਇੱਕੀ ਮਾਡਲ ਹੈ। ਹੋਰ ਬਾਈ ਬਾਬਲੇ ਕਿਆ ਹਾਲ ਹੈ?
ਵਧੀਆ ਵੀਰੇ, ਵਧੀਆ।
ਠੀਕ ਆ ਬਾਈ। ਗਰਮੀ ਬਹੁਤ ਅੱਜ ਆ ਨਾ।
ਗਰਮੀ ਵਰਤ ਕਰਾ ਦੀ ਗਰਮੀ ਨੇ।
ਹਾਂ ਬਾਈ, ਸੈਂਟਰ ਗੇਅਰ ਵਾਲਾ ਇਹ ਬਾਈ, ਸੈਂਟਰ ਗੇਅਰ ਵਾਲਾ ਦੋ ਸਪੀਡਾਂ 'ਚ। ਠੀਕ ਆ। ਟਾਇਰ ਨਾਲ ਦਾ ਹੀ ਆ, ਅੱਧੇ ਕੁ ਟਾਇਰ ਹੋਣਗੇ ਬਾਈ। ਠੀਕ ਆ ਬਾਈ। ਕਿੰਨੇ ਘੰਟੇ ਚੱਲਿਆ ਟਰੈਕਟਰ?
ਇਹ ਤਾਂ ਬਾਈ ਉੱਨੀ ਸੌ ਚੁਹੱਤਰ ਆ।
ਉੱਨੀ ਸੌ ਚੌਹੱਤਰ ਘੰਟੇ ਚੱਲਿਆ ਹੋਇਆ ਬਾਈ ਟਰੈਕਟਰ। ਆਵਾਜ਼ ਬੂਝ ਬਹੁਤ ਸੋਹਣੀ ਆ ਟਰੈਕਟਰ ਦੀ। ਤਾਂ ਠੀਕ ਆ ਬਾਈ, ਚਲਾਈ ਚਲੂਈ ਵਧੀਆ ਟਰੈਕਟਰ ਦੀ।
ਚਲਾਈ ਮੈਂ ਵੀ ਹੁਣੇ ਚਲਾਉਣ ਲੱਗਿਆ ਯਾਰ
ਇਹ ਆਪਣਾ ਨਵੇਂ 'ਚ ਕੱਟਿਆ।
ਨਵੇਂ ਚ।
ਕਿਹੜਾ ਟਰੈਕਟਰ ਦੇ ਰਹੇ ਆ?
ਕੱਲ ਨੂੰ ਲੈਣੇ ਆ ਵੀਰੇ ਤਿੰਨ ਟਰੈਕਟਰ ਬਵੰਜਾ ਦਸ।
ਤਿੰਨ ਟਰੈਕਟਰ ਬਾਈ ਕਹਿੰਦਾ ਕੱਲ੍ਹ ਨੂੰ ਤਿੰਨ ਟਰੈਕਟਰ। ਬਾਈ ਵਾਲਾ ਬੰਦ ਕਰ ਲਾ।
ਬਾਈ ਕਹਿੰਦਾ ਕੱਲ੍ਹ ਨੂੰ ਤਿੰਨ ਟਰੈਕਟਰ ਇਕੱਠੇ ਹੀ ਦੇਣੇ ਆਪਾਂ ਨੇ। ਕੱਲ੍ਹ ਨੂੰ ਬਾਈ ਪੂਰੀ ਚੜਾਈ ਹੋਈ ਨਹੀਂ ਰੋਪੜ ਹੈ।
ਪੂਰੀ ਹੋ ਜਾਣੀ, ਐਤਵਾਰ ਨੂੰ ਆਉਣਾ ਪੈਣਾ ਕੱਲ੍ਹ ਨੂੰ।
ਅੱਛਾ, ਸੰਡੇ ਨੂੰ, ਠੀਕ ਆ। ਤੇ ਬਾਈ ਇਹਦਾ ਰੇਟ ਰੂਟ ਕਿੰਨਾ ਮੰਗਦੇ ਆ?
ਰੇਟ ਹਜੇ ਯਾਰ ਉਹਨੂੰ ਬਾਈ ਨੂੰ ਪਤਾ,
ਤੇ ਬਾਈ ਰੇਟ ਤੁਹਾਨੂੰ ਮੈਂ ਨੰਬਰ ਦੇ ਦੂੰਗਾ ਇਹਦਾ, ਹਜੇ ਬਾਈ ਕਹਿੰਦਾ ਕੁਝ ਪੱਕਾ ਨਹੀਂ ਪਤਾ ਹੈਗਾ, ਤੇ ਨੰਬਰ ਦੇ ਦੂੰਗਾ ਇਹਦਾ ਵੀਰ ਦਾ, ਉਹਦੇ ਨਾਲ ਗੱਲਬਾਤ ਕਰ ਲਿਓ ਜੇ ਕਿਸੇ ਨੂੰ ਪਸੰਦ ਹੋਇਆ। ਠੀਕ ਹੈ ਜੀ। ਟਰੈਕਟਰ ਤਾਂ ਵੈਸੇ ਵਧੀਆ ਟਰੈਕਟਰ ਧੋਣੇ ਵਾਲਾ ਹੀ ਆ, ਹਨਾ ਬਾਈ?
ਹਜੇ ਕੱਲੇ ਲਿਆਂਦਾ ਸ਼ਾਮ ਨੂੰ ਧੋਣੇ ਵਾਲਾ ਹਜੇ।
ਟਰੈਕਟਰ ਮਾ ਧੋਣੇ ਵਾਲਾ ਹੀ ਆ, ਉਹ ਤਾਂ ਠੀਕ ਆ। ਹੂੰ ਇੱਕੀ ਮਾਡਲ ਆ, ਸੈਂਟਰ ਗੇਅਰ ਵਾਲਾ ਬਾਈ ਇਹ, ਸੈਂਟਰ ਗੇਅਰ 'ਚ ਵਧੀਆ ਆ ਟਰੈਕਟਰ। ਪਿੱਛੋਂ ਦੇਖ ਲਓ ਬਾਈ, ਡਿਸਟ੍ਰੀਬਿਊਟਰ ਡਬਲ ਲੱਗਿਆ ਵਾ ਇਹਨੂੰ। ਪਿੱਛੇ ਤੇ ਥੋੜੀ ਜੀ ਹਾਲਤ ਡਾਊਨ ਹੈ, ਮੂਹਰੇ ਟਰੈਕਟਰ ਸੋਹਣਾ ਲੱਗਦਾ ਬਾਈ। ਤੇ ਕੱਲ੍ਹ ਨੂੰ ਕਿਹੜੇ ਕਿਹੜੇ ਦੇ ਰਹੇ ਆ ਬਾਈ ਟਰੈਕਟਰ?
ਬਾਈ ਬਵੰਜਾ ਦਸੇ ਦੇਣੇ ਤਿੰਨੇ,
ਤਿੰਨੇ ਬਵੰਜਾ ਦਸ ਬਾਈ ਕਹਿੰਦਾ ਤਿੰਨ ਦੇ ਤਿੰਨੇ ਟਰੈਕਟਰ ਬਵੰਜਾ ਦਾ ਦੇਣੇ ਆ ਬਾਈ। ਜ਼ਿਆਦਾ ਟਰੈਕਟਰ ਆਪਣਾ ਮੋਟਰ ਉਹੀ ਵਿਕ ਰਿਹਾ ਹਨਾ।
ਉਹੀ ਜ਼ਿਆਦਾ ਵਿਕ ਰਿਹਾ।
ਠੀਕ ਆ।
ਅਮਨਾ ਬਾਈ ਆ ਗਿਆ
ਭਾਈ ਇਹਦੀ ਵੀ ਬਣਾਉਣੀ ਆ
ਅਮਨਾ ਬਾਈ ਸਾਡਾ ਹੋਰ ਅਮਨੇ ਬਾਈ
ਬਾਈ। ਆਵਾਜ਼ ਦੇ ਕਿੰਨੀ ਪਿਆਰੀ ਦੀ,
ਬਾਈ, ਰੰਗ ਦੇਖ ਸੋਹਣੇ ਆ
ਕਿਆ ਕਹਿਣਾ
ਆਵਾਜ਼ ਦੇ ਕਿੰਨੀ ਪਿਆਰੀ ਬਾਈ ਦੀ।
ਬਾਈ? ਉਹ ਤਾਂ ਹੈ ਉਹ ਆ
ਇਹ ਭਾਈ ਭਾਈ ਆ ਦੋਨੇ,
ਬਾਈ। ਭਾਈ ਆ
ਬਾਈ।
ਤਾਈ ਚਾਚੇ ਦੇ ਮੁੰਡੇ ਆ।
ਬਾਈ ਕਹਿੰਦਾ ਆਵਾਜ਼ ਦੇਖੋ ਟਰੈਕਟਰ ਦੀ ਕਿੰਨੀ ਪਿਆਰੀ ਆ, ਬਾਕੀ ਚ ਹੈਗੀ ਪਿਆਰੀ ਬਾਈ।
ਓਪੋ ਵੀ ਉਹ ਆ,
ਆਹੋ ਮਰਦਾ ਮਰਦਾ ਜੀ। ਹਾਂ, ਓਪੋ ਵੀ ਉਹ ਆ ਬਾਈ, ਸਹੀ ਗੱਲ ਆ।
ਓਪੋ ਵੀ ਉਹ ਆ
ਇਹ ਇਹ ਓਪੋ ਹੈ ਵੀ ਆ।
ਜੋ ਮਰਜ਼ੀ ਕਹਿ ਲਓ ਵੀਰੇ, ਜੋ ਮਰਜ਼ੀ ਕਹਿ ਲਓ, ਤੁਹਾਡੇ ਨਾਲੋਂ ਵੱਧ ਟਰੈਕਟਰ ਵੇਚਦੇ ਆ ਅਸੀਂ।
ਭਰਾ ਭਰਾ ਬਾਈ ਇਹ ਹੈ।
ਬਾਈ, ਫੁੱਲ ਦਾ ਵੀ ਵਾਧਾ ਇਹ, ਫੁੱਲ ਦਾ ਵੀ ਵਾਧਾ
ਹੈਂ
ਨਾ ਨਾ, ਕੁੱਤਾ ਨਹੀਂ ਹੈਗਾ ਬਬਨ। ਇਹ ਇਹ ਗੱਲ ਇਹ ਗੱਲ ਝੂਠ ਆ ਬਨੇ।
ਤੁਸੀਂ ਬਾਈ ਹੁਣ ਦੋਹੇ ਮੇਰੇ, ਤੁਸੀਂ ਦੋਹੇ ਮੇਰੇ ਬੜੇ ਭਾਈ ਆ, ਤੁਹਾਨੂੰ ਮੈਂ ਕੁਝ ਨਹੀਂ ਕਹਿ ਸਕਦਾ। ਠੀਕ ਆ।
ਕਹੀਂ ਵੀ ਨਾ ਬਾਈ।
ਹਾਂ, ਮੈਂ ਤਾਂ ਇੱਕ ਤਾਂ ਤੁਹਾਡੇ ਮੈਂ ਟਰੈਕਟਰ ਵੇਚ ਰਿਹਾ ਹੋ, ਇੱਕ ਤਾਂ ਤੁਹਾਡੇ ਮੈਂ ਟਰੈਕਟਰ ਵੇਚ ਰਿਹਾ ਪ੍ਰਮੋਸ਼ਨ ਉੱਪਰ ਤੇ ਤੁਸੀਂ ਯਾਰ ਮੈਨੂੰ ਇਹ ਮਖੌਲ ਕਰੀ ਨੇ ਬਾਈ।
ਅੱਜ ਵੀ ਜੱਗੂ ਹੈ, ਜੱਗੂ ਜੱਗੂ ਗੱਲ ਤਾਂ ਸੁਣ।
ਹਾਂ ਵੀਰੇ, ਹਾਂਜੀ ਹਾਂਜੀ ਹੁਕਮ
ਚੱਲ ਬਾਈ
ਬਿਮਾਰ ਤਾਂ ਬਾਈ ਕਿਆ ਹੋਇਆ ਅੱਜ?
ਵੀਰੇ। ਬਸ ਥੋੜਾ ਜਿਹਾ ਕੁਛ ਕੱਲ ਗਲਤ ਖਾ ਪੀ ਲਿਆ, ਉਹਦੇ ਕਰਕੇ ਥੋੜੀ ਜਿਹੀ ਅੱਜ ਸਰੀਰ ਡਾਊਨ ਹੋ ਗਿਆ ਦਾ।
ਫਰੀ ਦਾ ਖਾ ਲਿਆ।
ਹਾਂ ਨਾ ਫਰੀ ਦਾ ਤਾਂ ਨਹੀਂ ਖਾਧਾ, ਚੱਲ ਹੈਂ
ਅੱਜ ਪੈਸੇ ਲਾ ਕੇ ਖਾਦਾ, ਪੈਸੇ ਲਾ ਕੇ ਖਾਦਾ, ਉਹਦਾ ਖਰਾਬ ਨਹੀਂ ਕਰਦਾ ਯਾਰ ਜੱਗੂ।
ਚੱਲ ਕੋਈ ਨਾ, ਫਰੀ ਦਾ ਲਾ ਲਾ, ਕੋਈ ਚੱਕਰ ਨਹੀਂ। ਹਮਨੇ ਵੀਰੇ ਗਰਮੀ ਲੱਗੀ ਗੱਲ, ਗਰਮੀ 'ਚ ਕੰਮ ਕਰਦੇ।
ਗਰਮੀ ਬਾਈ ਆ ਹੁਣ ਦੇਖ ਲੈ, ਸਾਢੇ ਛੇ ਹੋ ਗਏ, ਸੂਰਜ ਦੇਖ ਲੈ, ਸੂਰਜ ਦੇਵਤਾ ਕਿੱਦਾਂ ਖੜਾ।
ਹਾਂ, ਰਿਕਾਰਡ ਤੋੜ ਗਰਮੀ ਪੈ ਰਹੀ ਹੈ ਬਾਈ।
ਐਤਕੀ ਵੱਧ ਆ, ਪਤਾ ਨਹੀਂ ਮੈਨੂੰ ਜ਼ਿਆਦਾ ਲੱਗਦੀ ਆ ਹੈਨਾ।
ਹਾਂ ਨਾ ਗਰਮੀ ਵਾਕਈ 'ਚ ਬਾਈ ਸਾਢੇ ਛੇ ਹੋ ਗਏ, ਹਜੇ ਵੀ ਸੂਰਜ ਪੂਰਾ ਖੜਾ, ਉਹ ਦੇਖੋ ਗਰਮੀ ਫੁੱਲ ਹੈ।
ਹਾਂ, ਉਹੀ ਤੈਨੂੰ ਕਹਿੰਦਾ ਵੀ ਜਿੱਦਾਂ ਚਾਰ ਸਾਢੇ ਚਾਰ ਦਾ ਟਾਈਮ ਹੁੰਦਾ ਨਾ, ਉਹ ਉਹ ਟਾਈਮ ਆ ਇਹਦਾ।
ਜਿੰਨਾ ਹੋ ਸਕਦਾ ਬਾਈ ਗਰਮੀ ਤੇ ਇੰਨੇ ਜਦ ਤੱਕ ਮੀਂਹ ਨਹੀਂ ਪੈਂਦਾ ਬਚਾਓ ਰੱਖੋ ਬਾਈ, ਉਨਾ ਵਧੀਆ ਫਾਇਦਾ ਹੀ ਹੈ ਨਾ।
ਸਹੀ ਗੱਲ ਆ ਯਾਰ, ਮੈਂ ਤਾਂ ਦੋ, ਦੋ ਵਾਰ ਹੋ ਲਿਆ ਬਿਮਾਰ।
ਤੂੰ ਠੀਕ,
ਹਾਂ, ਮੈਨੂੰ ਕਹਿੰਦਾ ਨਾ ਤੂੰ ਵੀ ਤੀਏ ਦਿਨ ਬਿਮਾਰ ਹੋ ਜਾਂਦਾ, ਹੁਣ ਲੱਗਦਾ ਪਤਾ ਜਦ ਬੰਦਾ ਬਿਮਾਰ ਹੁੰਦਾ ਆਪ।
ਉਹ ਤਾਂ ਹੈ ਬਾਈ।
ਜਦੋਂ ਆਇਆ ਤਾਂ ਮੈਂ ਬਹਾਨੇ ਲਾਉਣਾ, ਇੱਧਰ ਨੂੰ ਮੂੰਹ ਕਰ ਬਈ ਹੁਣ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਹੁਣ।
ਤੇ ਲਾ ਦੋ ਬਾਈ ਟਰੈਕਟਰ ਟਾਈਮ ਨਾਲ ਅੰਦਰ।
ਤੂੰ ਵੀਰ ਬਾਈ ਉਹ ਟਰੈਕਟਰ ਦਿੱਤਾ ਤਾ ਆਪਾਂ ਪਹਿਲਾਂ ਸਭ ਤੋਂ,
ਨਾ ਨਾ ਕਾਹਤੇ ਹੁਣ ਹੁਣ ਗੱਲ ਪਤਾ ਕੀ ਲੱਗੀ
ਕਿਹੜਾ ਬਾਈ?
ਜਾਂ ਏਜੰਸੀ ਖੁੱਲੀ ਦੀ ਬਾਈਆਂ ਨੂੰ ਦਿੱਤਾ ਟਰੈਕਟਰ,
ਅੱਛਾ, ਉਹ ਟਰੈਕਟਰ ਬਾਈ ਇਹਨਾਂ ਨੇ ਸਭ ਤੋਂ ਪਹਿਲਾਂ ਦਿਆ ਵਾ ਬਵੰਜਾ ਦਸ ਆ ਖੜਾ ਜਿਹੜਾ। ਅੱਛਾ, ਸਭ ਤੋਂ ਪਹਿਲਾਂ ਟਰੈਕਟਰ ਗਿਆ ਵਾ ਤੁਹਾਡਾ।
ਸਭ ਤੋਂ ਪਹਿਲਾਂ ਟਰੈਕਟਰ ਗਿਆ ਬੈਠੇ।
ਓਕੇ ਓਕੇ ਓਕੇ। ਇਹ ਬਾਈ ਹੁਣ ਕੰਮ ਕਰਾਉਣਾ ਵਾ ਕਿ ਵੈਸੇ ਹੀ ਆਇਆ ਵਾ?
ਵੈਸੇ ਹੀ ਇਹਨਾਂ ਨੇ ਹੋਰ ਨੂੰ ਦਵਾਣਾ ਟਰੈਕਟਰ।
ਅੱਛਾ ਠੀਕ ਆ।
ਆ ਦੇਖੀ ਤੂੰ ਪਰੇ ਗਿਆ ਹਾਲ ਕਰਤਾ ਕਾਗਜ਼ਾਂ ਦਾ।
ਤੇ ਬਾਕੀ ਬਾਈ ਟਰੈਕਟਰ ਆਪਣੇ ਕੋਲ ਹੋਰ ਵੀ ਖੜੇ ਨੇ ਪੁਰਾਣੇ, ਇੱਕ ਤੁਹਾਨੂੰ ਫਾਰਮ ਟਰੈਕ ਦਿਖਾ ਦਈਏ।
ਉਹ
ਗਿਆਰਾਂ ਗਿਆਰਾਂ ਮਾਡਲ, ਬਹੁਤ ਸਾਫ਼ ਟਰੈਕਟਰ ਹੈ ਜੀ। ਬੰਪਰ ਲੱਗਿਆ ਹੋਇਆ ਮਾਲਪੁਰ ਵਾਲਾ। ਗਿਆਰਾਂ ਮਾਡਲ ਹੈ ਤੇ ਹੈਗਾ ਬਾਈ ਸਟੀਅਰਿੰਗ ਸਿੰਪਲ ਹੈ ਇਹ, ਉੱਦਾਂ ਸੁਪਰ ਮੈਕਸ ਹੈ। Double clutch, extra torque, multi speed reverse P T O। ਠੀਕ ਹੈ ਜੀ। ਲੈ ਬਾਈ ਪਾਵਲਾ ਬਾਈ ਰੇਸਾਂ ਦੇ ਰਿਹਾ ਅੱਜ ਟਰੈਕਟਰ ਦੀਆਂ, ਪ੍ਰੀਤ ਦੀਆਂ। ਤੇ ਇਹਦੀ ਹੈਗੀ ਦੋ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਜੀ ਗਿਆਰਾਂ ਮਾਡਲ ਦੀ। ਟਾਇਰ ਪਿਛਲੇ ਚਾਲੀ ਕੇ ਪੈਸੇ ਨੇ ਜੀ। ਠੀਕ ਹੈ। ਆਹ ਥੋੜ੍ਹਾ ਥੋੜ੍ਹਾ ਸ਼ੋਪ ਤੇ ਰੰਗ ਜਿਹਾ ਹੋਇਆ ਹੋਇਆ ਖਰਾਬ ਬਾਈ, ਆਹ ਦੇਖੋ। ਬਾਕੀ ਸਾਈਡਾਂ ਰੰਗ ਪੂਰਾ ਵਧੀਆ ਖੜਾ ਹੈ। ਠੀਕ ਹੈ। ਸੀਟ ਜਮਾਂ ਹੀ ਨਵੀਂ ਲੱਗੀ ਹੋਈ, ਜ਼ੀਰੋ ਮੀਟਰ ਜਮਾਂ ਹੀ। ਸ਼ੋਰੂਮ ਤਾਂ ਨਹੀਂ ਕਹਿ ਸਕਦੇ ਤੁਸੀਂ, ਦਰਮਿਆਨਾ ਜਿਹਾ ਟਰੈਕਟਰ ਕਹਿ ਸਕਦੇ। ਤੇ ਜੇ ਕੋਈ ਹੋਇਆ ਚਾਹਵਾਨ ਬਾਈ ਫਾਰਮ ਟਰੈਕ ਲੈਣ ਦਾ, ਦੇਖ ਲਿਓ, ਰੋਪੜੇ ਖੜਾ ਟਰੈਕਟਰ। ਠੀਕ ਹੈ ਜੀ। ਤੇ ਇੱਕ ਆਪਣੇ ਕੋਲ ਸਵਰਾਜ ਆਇਆ ਦੋ ਹਜ਼ਾਰ ਚਾਰ ਮਾਡਲ, ਬਹੁਤ ਸਾਫ਼ ਟਰੈਕਟਰ ਹੈ ਜੀ। ਅੱਧੇ ਟਾਇਰ ਆ ਬਾਈ ਚਾਰੇ। ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਟਰੈਕਟਰ ਬਾਈ ਬਹੁਤ ਵਧੀਆ, ਇੰਜਨ ਗੇਅਰ ਦਾ ਫੁੱਲ ਓਕੇ ਆ, ਪੂਰੀ ਤਸੱਲੀ ਆ ਟਰੈਕਟਰ ਦੀ। ਰੰਗ ਰੁੰਗ ਬਹੁਤ ਸੋਹਣਾ ਖੜਾ ਹਿੱਸੇ ਦਾ, ਚਾਰ ਮਾਡਲ ਹੈ ਤੇ ਨੰਬਰ ਵੀ ਆਪਣਾ ਲੋਕਲ ਆ। ਜੇ ਕੋਈ ਹੋਇਆ ਚਾਹਵਾਨ ਸਭ ਲੈਣ ਦਾ ਸਵਰਾਜ ਤਾਂ ਦੇਖ ਲਓ ਟਰੈਕਟਰ। ਠੀਕ ਹੈ ਜੀ। ਬਾਕੀ ਟਰੈਕਟਰ ਹੋਰ ਵੀ ਖੜੇ ਨੇ ਬਾਈ ਪੁਰਾਣੇ ਆ, ਪਹਿਲਾਂ ਦਿਖਾਏ ਹੋਏ ਨੇ। ਜੇ ਕਿਸੇ ਵੀ ਵੀਰ ਨੇ ਕੋਈ ਪੁਰਾਣਾ, ਨਵਾਂ, ਕਿਸੇ ਵੀ ਕੰਪਨੀ ਦਾ ਟਰੈਕਟਰ ਵੇਚਣਾ ਖਰੀਦਣਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਨੰਬਰ ਆਪਣਾ ਲਗਭਗ ਸਾਰਿਆਂ ਨੂੰ ਪਤਾ ਹੀ ਆ, ਥੱਲੇ ਮੈਂਸ਼ਨ ਕਰਦੇ ਹੁੰਦੇ ਆਪਾਂ ਸਕਰੀਨ ਦੇ। ਤੇ ਬਾਕੀ ਅੱਜ ਦੇ ਵਲੌਗ 'ਚ ਇੰਨਾ ਹੀ ਜੀ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਜੀ ਬਹੁਤ ਬਹੁਤ ਧੰਨਵਾਦ।